ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਟੇਕ ਸਿੰਘ ਧਨੌਲਾ ਹੋਰਾਂ ਨੇ ਅੱਗੇ ਜਿਹੜਾ ਆਪਣਾ ਕੌਮ ਦੇ ਨਾਮ ਸੰਦੇਸ਼ ਜਾਰੀ ਕੀਤਾ ਹੈ ਜੀ, ਉਹ ਵੀ ਕਾਫੀ ਸੁਰਖੀਆਂ ਦੇ ਵਿੱਚ ਹੈ।
ਸਾਰਾ ਜਿਹੜਾ ਟੇਕ ਸਿੰਘ ਧਨੌਲੇ ਹੋਰਾਂ ਤੇ ਚੱਲਦਾ ਨਾ, ਕਿ ਉਹ ਨਾ ਤਾਂ ਗੁਰਬਾਣੀ ਦੇ ਗਿਆਤਾ ਨੇ, ਨਾ ਹੀ ਲੰਬੀਆਂ ਤਕਰੀਰਾਂ ਕਰ ਸਕਦੇ ਐ, ਇੱਥੋਂ ਤੱਕ ਕਿ ਦੇਖ ਕੇ ਵੀ ਸ਼ੁੱਧ ਬਾਣੀ ਨਹੀਂ ਪੜ੍ਹ ਸਕਦੇ। ਇਹ ਦੋਸ਼ ਦੂਜੇ ਲਾ ਰਹੇ ਨੇ, ਸਾਡੇ ਨਹੀਂ। ਉਹਨਾਂ ਨੇ ਬੜੇ ਸੰਖੇਪ ਦੇ ਵਿੱਚ ਸੰਦੇਸ਼ ਉਹਨਾਂ ਨੂੰ ਦੇਣਾ ਪੈਣਾ ਸੀ, ਕਿਉਂਕਿ ਮੁੱਖ ਸਮਾਗਮ ਤਖਤ ਸ੍ਰੀ ਦਮਦਮਾ ਸਾਹਿਬ ਹੈ। ਇਹਦੇ ਵਿੱਚ ਧਰਵਿੰਦਰ ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ, ਜਿਹੜੀ ਗੱਲ ਕੱਲ੍ਹ ਜਦਰ ਕੁਲਦੀਪ ਸਿੰਘ ਗੜਗੱਜ ਨੇ ਕਹੀ ਸੀ ਤੇ ਬਾਬਾ ਟੇਕ ਸਿੰਘ ਧਨੌਲੇ ਨੇ ਵੀ ਇਹੀ ਗੱਲ ਕਹੀ ਹੈ ਕਿ ਕੇਸਰੀ ਨਿਸ਼ਾਨ ਹੇਠਾਂ ਸਮੁੱਚਾ ਸਿੱਖ ਪੰਥ ਇੱਕ ਝੰਡੇ ਥੱਲੇ ਆ ਕੇ ਇਕੱਤਰ ਹੋਵੇ। ਜਦਰ ਜੀ, ਹੁਣ ਤੁਸੀਂ ਜਥੇਦਾਰ ਹੋ, ਗੜਗੱਜ ਸਾਹਿਬ ਜਥੇਦਾਰ ਨੇ। ਸਵਾਲ ਤਾਂ ਇਹ ਉੱਠ ਰਹੇ ਨੇ, ਅਜੇ ਤੁਸੀਂ ਸਮੁੱਚੀ ਕੌਮ ਦੇ ਜਥੇਦਾਰ ਤਾਂ ਬਣੇ ਹੀ ਨਹੀਂ, ਤੇ ਫਿਰ ਤੁਹਾਡੀ ਗੱਲ ਮੰਨੂ ਕੌਣ? ਜਿਹੜੀ ਤੁਹਾਡੇ ਤੋਂ ਪਹਿਲੇ ਵਾਲਿਆਂ ਨੇ ਕੀਤੀ, ਕੀ ਉਹ ਗੱਲ ਮੰਨੀ ਗਈ? ਸੋ ਜਥੇਦਾਰ ਸਾਹਿਬ ਨੇ ਆਪਣਾ ਸੰਦੇਸ਼ ਦੇਤਾ। ਹਰੇਕ ਵਿਦਵਾਨ, ਹਰੇਕ ਸਿੱਖ ਇਹੋ ਚਾਹੁੰਦਾ ਕਿ ਸਮੁੱਚੀ ਸਿੱਖ ਕੌਮ ਇੱਕ ਮੰਚ ਤੇ ਆਵੇ, ਇੱਕ ਕੇਸਰੀ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੀ ਹੋਵੇ, ਤਾਂ ਹੀ ਸਿੱਖ ਕੌਮ ਦਾ ਪਾਰ ਉਤਾਰਾ ਹੋ ਸਕਦਾ ਹੈ। ਪਰ ਇਹ ਕੀ ਇਕੱਠੇ ਹੋਣਗੇ? ਜਥੇਦਾਰ ਸਾਹਿਬ ਦੀ ਗੱਲ ਮੰਨ ਲੈਣਗੇ? ਮੈਨੂੰ ਸੰਭਵ ਜਿਹੀ ਗੱਲ ਨਜ਼ਰ ਨਹੀਂ ਆ ਰਹੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।